ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਅਸੀਂ ਪਹੁੰਚੇ ਅੱਜ ਸਮਾਣਾ ਦੇ ਕਾਦਰਾਬਾਦ ਦੇ ਪਿੰਡ ਦੇ ਵਿੱਚ। ਅੱਜ ਸਵੇਰੇ ਜਿਹੜਾ ਖੌਫਨਾਕ ਹਾਦਸਾ ਹੁੰਦਾ ਹੈ ਸਮਾਣਾ ਦੇ ਵਿੱਚ, ਜਿਹੜੀ ਖਿੜਕੀ ਬੱਸ ਹੈ ਇਹ ਦੇਖ ਸਕਦੇ ਹੋ ਕਿ ਭਾਰੀ ਜਿਹੜੀ ਇਸ ਦੇ ਵਿੱਚ ਟਰੱਕ ਦੇ ਵਿੱਚ ਖੱਲ ਫੀਡ ਸੀਗੀ। ਲੋਕਾਂ ਦਾ ਕਹਿਣਾ ਵੀ ਹੈ ਕਿ ਇਹ ਬੱਸ ਜਿਹੜੀ ਹੈ ਰੋਜ਼ਾਨਾ ਐਦਾਂ ਹੀ ਇਹ ਪਿੰਡ ਦੇ ਵਿੱਚੋਂ ਤੇਜ਼ ਸਪੀਡ ਦੇ ਨਾਲ ਨਿਕਲਦੀ ਹੈ ਤੇ ਕਾਫੀ ਹਾਦਸਿਆਂ ਨੂੰ ਜਿਹੜਾ ਸੱਦਾ ਦਿੰਦੀ ਹੈ। ਕੁਝ ਟਾਈਮ ਪਹਿਲਾਂ ਵੀ ਇਸ ਬੱਸ ਦਾ ਜਿਹੜਾ ਇਸ ਪਿੰਡ ਦੇ ਵਿੱਚ ਹਾਦਸਾ ਹੁੰਦਾ ਤੇ ਉਸ ਵਿਅਕਤੀ ਨੂੰ ਵੀ ਕਹਿੰਦੇ ਥੋੜੇ ਜਿਹੇ ਪੈਸੇ ਦੇ ਕੇ ਇਹਨਾਂ ਵੱਲੋਂ ਦੱਬ ਲਿਆ ਗਿਆ ਸੀ। ਜਾਂ ਤਾਂ ਕੋਈ ਸਿਆਸਤ ਦਾ ਇਹਨਾਂ ਨੂੰ ਘਮੰਡ ਹੈ ਜਾਂ ਫਿਰ ਕੋਈ ਹੋਰ ਗੱਲਬਾਤ ਹੈ। ਦੇਖ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਖੌਫਨਾਕ ਇਹ ਹਾਦਸਾ ਹੁੰਦਾ ਹੈ ਤੇ ਇਸ ਦੇ ਵਿੱਚ ਜਿਹੜੀ ਦੇਖ ਸਕਦੇ ਹੋ ਕਿ ਜਿਹੜਾ ਸਾਹਮਣੇ ਟਰਾਂਸਫਾਰਮ ਲੱਗਿਆ ਹੋਇਆ ਸੀ ਉਸ ਦੇ ਵਿੱਚ ਜਾ ਕੇ ਇਹ ਟਕਰਾਉਂਦੀ ਹੈ। ਲਗਭਗ ਜਿਹੜੀ ਹੁਣ ਸਾਨੂੰ ਜਾਣਕਾਰੀ ਮਿਲੀ ਹੈ, ਇਸ ਦੇ ਵਿੱਚ 8 ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਨੇ ਤੇ ਇੱਕ ਲੇਡੀਜ਼ ਜਿਹੜੀ ਹੈ ਕਾਫੀ ਉਸ ਦੀ ਹਾਲਤ ਖਰਾਬ ਹੋਣ ਕਰਕੇ ਕਿਹਾ ਜਾ ਰਿਹਾ ਕਿ ਉਸ ਨੂੰ ਜਿਹੜੀਆਂ ਖੂਨ ਦੀਆਂ ਉਲਟੀਆਂ ਤੱਕ ਵੀ ਆਈਆਂ ਨੇ ਤੇ ਜਿਹੜੀ ਟਰੱਕ ਦੀ ਫੀਡ ਹੈ ਉਹ ਜਿਹੜੀ ਬੱਸ ਦੇ ਵਿੱਚ ਜਾ ਕੇ ਗਿਰਦੀ ਹੈ ਤੇ ਸਾਰੇ ਜਿਹੜੇ ਸ਼ੀਸ਼ੇ ਨੇ ਉਹ ਚਕਨਾਚੂਰ ਹੋ ਜਾਂਦੇ ਨੇ। ਦੇਖ ਸਕਦੇ ਹੋ ਕਿ ਇਹ ਕਿੱਡਾ ਕੁ ਖਤਰਨਾਕ ਮੋੜ ਹੈ ਤੇ ਬੱਸ ਦੀ ਸਪੀਡ ਇੰਨੀ ਕੁ ਜ਼ਿਆਦਾ ਤੇਜ਼ ਹੋਣ ਕਰਕੇ ਇਹ ਜਿਹੜਾ ਸਾਰਾ ਹਾਦਸਾ ਵਾਪਰਦਾ ਹੈ। ਦੇਖ ਸਕਦੇ ਹੋ ਕਿ ਕਿੱਡਾ ਹੈਵੀ ਲੋਡ ਟਰਾਲਾ ਹੈ ਤੇ ਇਸ ਬੱਸ ਦੇ ਵੱਲੋਂ ਜਿਹੜੀ ਆਪਣੀ ਸਪੀਡ ਹੈ ਸਲੋ ਨਹੀਂ ਕੀਤੀ ਜਾਂਦੀ ਤੇ ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਹਾਦਸਾ ਵਾਪਰਦਾ ਹੈ। ਦੇਖ ਸਕਦੇ ਹੋ ਕਿ ਇਸ ਬੱਸ ਦਾ ਜਿਹੜਾ ਨੰਬਰ ਹੈ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਅਸੀਂ ਵੀ ਲੋਕਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਅਜਿਹੀਆਂ ਬੱਸਾਂ ਦੇ ਵਿੱਚ ਬਹਿਣ ਦੀ ਬਜਾਏ ਦੋ ਪੈਸੇ ਵੱਧ ਖਰਚ ਲਓ, ਪਰ ਆਪਣੀ ਜਿਹੜੀ ਜਾਨ ਹੈ ਉਹਨੂੰ ਜ਼ਖਮੇ ਦੇ ਵਿੱਚ ਨਾ ਪਾਓ, ਕਿਉਂਕਿ ਹੈਰਾਨੀ ਵਾਲੀ ਗੱਲ ਹੈ ਇਹ ਪਿੰਡ ਦੇ ਵਿੱਚ ਇਸੇ ਤਰੀਕੇ ਨਾਲ ਹੀ ਲੰਘਦੀ ਸੀ। ਜਿਹੜੇ ਪਿੰਡ ਦੇ ਸਰਪੰਚ ਨੇ ਜਾਂ ਮੋਤਬਾਰ ਲੋਕ ਨੇ ਉਹਨਾਂ ਵੱਲੋਂ ਵੀ ਪਹਿਲਾਂ ਕਈ ਵਾਰ ਇਹਨਾਂ ਨੂੰ ਸੁਚੇਤ ਕੀਤਾ ਜਾਂਦਾ ਕਿ ਤੁਸੀਂ ਜਿਹੜਾ ਸਲੋ ਜਾਓ, ਪਰ ਇਹਨਾਂ ਦੇ ਕੰਨਾਂ ਦੇ ਉੱਤੇ ਕੋਈ ਜਿਹੜੀ ਜੂੰ ਹੈ ਨਹੀਂ ਖਿਸਕਦੀ। ਇਹ ਇੱਦਾਂ ਹੀ ਜਿਹੜੀਆਂ ਆਪਣੀਆਂ ਮਨਮਰਜ਼ੀਆਂ ਕਰਦੇ ਨੇ। ਜਾਂ ਤਾਂ ਇਹਨਾਂ ਨੂੰ ਕੋਈ ਸਿਆਸਤ ਦਾ ਘਮੰਡ ਹੈ ਜਾਂ ਫਿਰ ਇਹਨਾਂ ਨੂੰ ਕੋਈ ਰਾਜਨੀਤੀ ਦੇ ਪਿੱਛੋਂ ਕੋਈ ਸ਼ੈ ਹੈ। ਇਹ ਹੁਣ ਹੈਰਾਨੀ ਵਾਲੀ ਗੱਲ ਹੋਏਗੀ ਕਿ ਇਹ ਬੱਸਾਂ ਦੇ ਪਰਮਿਟ ਵੀ ਨੇ ਜਾਂ ਕਿ ਇੱਦਾਂ ਹੀ 2 ਨੰਬਰ ਦੇ ਵਿੱਚ ਇਹ ਚੱਲ ਰਹੀਆਂ ਨੇ। ਇੱਕ ਹੋਰ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਟਰਾਂਸਫਾਰਮ ਦੇ ਵਿੱਚ ਇਹ ਜਾ ਕੇ ਜਿਹੜੀ ਬੱਸ ਟਕਰਾਉਂਦੀ ਹੈ ਤੇ ਸਾਰਾ ਜਿਹੜਾ ਟਰਾਂਸਫਾਰਮ ਹੈ ਉਹ ਵੀ ਦੇਖ ਸਕਦੇ ਹੋ ਕਿ ਡਿੱਗਣ ਨੂੰ ਆਇਆ ਹੋਇਆ ਹੈ। ਦੂਜੇ ਪਾਸੇ ਜਿਹੜਾ ਇਹਨਾਂ ਨੇ ਉਸ ਦਾ ਵੀ ਨੁਕਸਾਨ ਕੀਤਾ ਤੇ ਦੂਸਰੇ ਪਾਸੇ ਸਰਕਾਰ ਨੂੰ ਵੀ ਜਿਹੜਾ ਕਿੰਨਾ ਕੁ ਮੋਟਾ ਇਹ ਚੂਨਾ ਲਾ ਰਹੇ ਹੋਣੇ, ਇਹ ਤਾਂ ਹੁਣ ਜਿਹੜਾ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ ਕਿਸ ਨੇ ਇਹ ਜਿਹੜਾ ਇਹ ਹਾਦਸਾ ਵਾਪਰਿਆ। ਜਿਹੜਾ ਹਾਦਸਾ ਹੋਇਆ ਕਿਸ ਤਰੀਕੇ ਨਾਲ ਹੋਇਆ ਇਹ?
ਇਹ ਬੱਸ ਕਾਦਰਾਬਾਦ ਤੋਂ ਆ ਰਹੀ ਸੀਗੀ ਤੇ ਇਹਦੀ ਸਪੀਡ ਤੇ ਵਧੀਆ ਸਪੀਡ ਤੇ ਆ ਰਹੀ ਸੀ ਇਹ।
ਜੀ,
ਤੇ ਇਹ ਜਿਹੜਾ ਟਰੱਕ ਆ ਰਿਹਾ ਸੀ ਇਹ ਗਾਜ਼ੀਆਬਾਦ ਸਾਈਡ ਤੋਂ ਆ ਰਿਹਾ ਸੀ।
ਵਧੀਆ ਸਪੀਡ ਦਾ ਮਤਲਬ ਕਿ ਹੈ ਸੀ 90 100 ਦੀ ਸਪੀਡ ਤੇ?
ਨਹੀਂ, ਚਲੋ 70 70 80 ਦੇ ਹੋਊਗੀ।
ਮਤਲਬ ਬੱਸ ਤੇਜ਼ ਸੀ, ਬੱਸ ਵਾਲਾ ਤੇਜ਼ ਆ ਰਿਹਾ।
ਤੇਜ਼ ਸੀ ਬੱਸ।
ਤੇ ਇਹਨਾਂ ਨੇ ਫਿਰ ਕੋਈ ਸਲੋ ਨਹੀਂ ਕਰੀ ਇਹ?
ਨਹੀਂ, ਇਹਨੇ ਸਲੋ ਕੋਈ ਨਹੀਂ ਕਰੀ। ਇਹਨੇ ਮੇਰੇ ਖਿਆਲ ਨਾਲ ਤਾਂ ਅਸੀਂ ਇੱਥੇ ਹੀ ਖੜੇ ਤੇ ਜੀ, ਮੇਰੇ ਖਿਆਲ ਨਾਲ ਤਾਂ ਥੋੜੀ ਜਿਹੀ ਵਧਾਈ ਆ ਵੀ ਇਹ ਤੋਂ ਪਹਿਲਾਂ ਪਹਿਲਾਂ ਲੰਘ ਜਾ ਮੈਂ।
ਅੱਛਾ, ਵੀ ਇਹਨੇ ਹੋਰ ਭਜਾ ਲਈ
ਹੋਰ ਵੀ ਥੋੜ੍ਹਾ ਜਿਹਾ ਇਹਦੇ ਪਹਿਲਾਂ ਪਹਿਲਾਂ ਲੰਘ ਜਾ ਟਰੱਕ।
ਐਸਟੀਮੇਟ ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਸਵਾਰੀਆਂ ਤਾਂ ਹੋਣਗੀਆਂ ਜੀ, ਮਤਲਬ 30 ਕੁ ਦੇ ਗੇੜ 'ਚ ਹੋਣਗੀਆਂ ਜੀ।
ਤੇ ਕੋਈ ਉਹਨਾਂ 'ਚ ਜ਼ਿਆਦਾ ਜ਼ਖਮੀ ਹੋਈਆਂ ਨੇ ਕੁਝ?
ਜ਼ਿਆਦਾ ਵੀ ਹੋਈਆਂ ਜੀ, ਇੱਕ ਬੇਬੇ ਬਜ਼ੁਰਗ ਉਹ ਥੋੜ੍ਹੀ ਜ਼ਿਆਦਾ ਸੀਰੀਅਸ ਹੈ ਜੀ, ਮੁਖਤਿਆਰ ਕੌਰ। ਤੇ ਹੋਰ ਵੀ ਕੁੜੀਆਂ ਜਵਾਕ ਆ ਛੋਟੇ।
ਤੇ ਪਰਨ ਪੁਰਨ ਨਾਲ ਤੇ ਉਹਨਾਂ ਵੀ ਲੱਗੀਆਂ ਨੇ ਕਾਫੀ।
ਇਹ ਐਦਾਂ ਹੀ ਰੂਟੀਨ 'ਚ ਤੇਜ਼ ਲੈ ਕੇ ਜਾਂਦੇ ਨੇ ਬੱਸ?
Routine 'ਚ ਹੀ ਲੈ ਕੇ।
ਤੁਸੀਂ ਇਹਨਾਂ ਨੂੰ ਕਦੀ ਨਹੀਂ ਕਿਹਾ ਵੀ ਸਲੋ ਜਾਇਆ ਕਰੋ ਉਰੋਂ?
ਕਿੰਨੀ ਵਾਰੀ ਕਦੇ ਕੋਈ ਕਿਹੜਾ ਸੁਣਦੇ ਨੇ ਜੀ ਕਿਸੇ ਦੀ। ਦੋਏ ਬੱਸਾਂ ਆਪਦੀਆਂ ਨੇ ਇਹਦੀਆਂ, ਇੱਕ ਇੱਧਰੋਂ ਆ ਜਾਂਦੀ, ਇੱਕ ਉੱਧਰੋਂ ਆ ਜਾਂਦੀ।
ਤੀਹ ਬੱਸ ਤਾਂ ਹੈ ਨਹੀਂ ਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਤਾਂ ਵੀਰ ਜੀ ਹੈ ਨਹੀਂ, ਦੋ ਇਹਨਾਂ ਦੀਆਂ ਨੇ।
ਅੱਛਾ।
ਆਪਦੀ ਇਹਨਾਂ ਦੇ ਟਾਈਮ ਨੇ। ਤੇ 10 ਮਿੰਟ ਪਹਿਲਾਂ ਇੱਕਣ ਚ ਅੱਧਾ ਘੰਟਾ ਗਏ ਲੋਕਾਂ ਨਾਲ, ਦੋਏ ਬੱਸਾਂ ਇਹਨਾਂ ਦੀਆਂ ਨੇ, ਕੋਈ ਟਾਈਮ ਨਹੀਂ ਇਹਨਾਂ ਦਾ।
ਕੋਈ ਟਾਈਮ ਨਹੀਂ ਇਹਨਾਂ ਦਾ।
ਨਾ।
ਵੀ ਰੋਜ਼
ਇਹਨਾਂ ਨੇ ਹਾਦਸਾ ਕਰਿਆ ਸਾਡੇ ਪਿੰਡ 'ਚ। ਇੱਕ ਬੰਦਾ ਭੜੋਲੀ ਫੁੱਟੀ ਪਰਾਂ ਦੀ ਗਏ ਨੇ, ਪਿੰਡ ਦੇ ਵਿੱਚ ਬੰਦਾ ਮਾਰ ਕੇ ਗਏ ਨੇ। ਕੁੱਲ 50,000 ਰੁਪਏ ਦਿੱਤਾ ਉਹ ਬੰਦੇ ਨੂੰ। ਜਿਹੜਾ ਬੰਦਾ ਮਾਰਿਆ ਸੀ, ਕੁੱਲ 50,000।
ਸਰ, ਇੱਕ ਹੋਰ ਵੀ ਗੱਲ ਹੈ ਜੀ।
ਇਹਨਾਂ ਦੀ ਮੋਨੋਪੋਲੀ ਹੈ।
ਹੋਰ ਵੀ ਗੱਲ ਹੈ, ਇਹਦਾ ਡਰਾਈਵਰ ਵੀ ਕੋਈ ਪੱਕਾ ਨਹੀਂ ਹੈਗਾ ਜੀ। ਇਹ ਦੁਬਾਰਾ ਇੱਕ ਦਿਨ ਵੀ ਪੂਰਾ ਲਾਵੇ ਜਾਂ ਦੁਪਹਿਰ ਨੂੰ ਹੀ ਬਦਲ ਦੇ ਕੋਈ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ ਜੀ, ਇਹਦਾ ਕੋਈ ਡਰਾਈਵਰ ਨਹੀਂ ਹੈਗਾ।
ਮਤਲਬ ਛੋਟੇ ਛੋਟੇ ਜਵਾਕ ਡਰਾਈਵਰ ਰੱਖੇ ਹੋਏ ਉਹਨਾਂ ਨੇ।
ਹਾਂਜੀ। ਡਰਾਈਵਰ।
ਕੀ ਨਾਮ ਹੈ ਜੀ ਤੁਹਾਡਾ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ। ਜਸਪ੍ਰੀਤ ਜੀ, ਕਿਵੇਂ ਹੋਇਆ ਸਾਰਾ ਹਾਦਸਾ ਜੀ?
ਹਾਂਜੀ, ਅਸੀਂ ਬੱਸ ਸਟੈਂਡ ਤੋਂ ਬੱਸ ਲਈ ਜੀ ਹੈ ਨਾ, ਚੜ੍ਹ ਗਏ ਜੀ, ਟਿਕਟ ਦੇ ਕੇ ਜੀ। ਬਾਅਦ ਚ ਮੈਨੂੰ ਕੁਛ ਯਾਦ ਨਹੀਂ ਕਿਵੇਂ ਆਇਆ ਟਰੱਕ, ਕਿਵੇਂ ਐਕਸੀਡੈਂਟ ਹੋਇਆ ਜੀ, ਕੋਈ ਪਤਾ ਨਹੀਂ ਜੀ।
ਕੋਈ ਬੱਸ ਦੀ ਸਪੀਡ ਵੀ ਤੇਜ਼ ਸੀ?
ਹਾਂਜੀ, ਹੈਗੀ ਸੀ ਜੀ।
ਕਿਹੜੀ ਜਗ੍ਹਾ ਤੁਸੀਂ ਚੜੇ ਸੀ?
ਸਾਡੇ ਪਿੰਡ ਹੀ ਬੱਸ ਸਟੈਂਡ ਤੋਂ ਕਾਦਰਾਬਾਦ ਜੀ।
ਕਾਦਰਾਬਾਦ ਤੋਂ ਚੜ੍ਹੇ। ਇਹ ਮੰਡੀ ਕੋਲ ਹਾਦਸਾ ਹੋਇਆ?
ਹਾਂਜੀ।
ਕਿਹੜੀ ਚੀਜ਼ ਨਾਲ ਹਾਦਸਾ ਹੋਇਆ?
ਇਹ ਜੀ ਜਿਹੜੇ ਟਰੱਕ ਨਹੀਂ ਹੁੰਦੇ ਜੀ, ਉਹਦੇ ਵਿੱਚ ਸਮਾਨ ਲੱਦਿਆ ਹੋਇਆ ਸੀ ਜੀ। ਉਧਰੋਂ ਇੱਕ ਸਾਈਡ ਤੋਂ ਟਰੱਕ ਆ ਰਿਹਾ ਸੀ ਜੀ, ਇੱਧਰੋਂ ਸਾਡੀ ਬੱਸ ਆ ਰਹੀ ਸੀ ਜੀ। ਤਾਂ ਕਰਕੇ ਬੱਸ ਦੀ ਸਪੀਡ ਜ਼ਿਆਦਾ ਹੋਣ ਕਰਕੇ ਜੀ ਉਹ ਇੱਕ ਦੂਜੇ ਨਾਲ ਟੱਕਰ ਵੱਜੀ ਜੀ।
ਆਹਮਣੋ ਸਾਹਮਣੇ ਹੋਈ ਹੈ?
ਹਾਂਜੀ।
ਕਿੰਨੇ ਕੁ ਜਣੇ ਜ਼ਖਮੀ ਹੋਏ ਨੇ? ਵਾਹਵਾ ਜਣੇ ਸੀ ਬੱਸ 'ਚ ਉਸ ਟਾਈਮ?
ਬਹੁਤ ਜਣੇ ਸੀ ਜੀ।
ਠੀਕ ਹੈ, ਤੁਸੀਂ ਠੀਕ ਹੋ?
ਮਤਲਬ ਸਾਡੇ ਪਿੰਡੋਂ ਬੱਸ ਭਰ ਜਾਂਦੀ ਜੀ ਪੂਰੀ।
ਠੀਕ ਹੈ, ਤੁਸੀਂ ਠੀਕ ਹੋ?
ਹਾਂਜੀ।
ਬੱਸ ਦੀ ਕਿੰਨੀ ਸਪੀਡ ਸੀ, ਕੋਈ ਐਸਟੀਮੇਟ?
ਐਵੇਂ ਤਾਂ ਹੋਣੀ ਵੈਸੇ ਤਾਂ ਤਾਂ ਹੀ ਐਕਸੀਡੈਂਟ ਹੋਇਆ, ਨਹੀਂ ਤਾਂ ਜੇ ਸਲੋ ਹੁੰਦੀ ਤਾਂ ਬਚ ਵੀ ਜਾਂਦੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਜੀਤ ਕੌਰ ਜੀ।
ਗੁਰਜੀਤ ਕੌਰ। ਗੁਰਜੀਤ ਜੀ, ਕਿਵੇਂ ਹਾਦਸਾ ਹੋਇਆ ਸਾਰਾ ਇਹ?
ਬੱਸ ਪਿੰਡ, ਹਜੇ ਤਾਂ ਸਾਡੇ ਪਿੰਡ ਹੀ ਆਈ ਸੀ ਬੱਸ ਕਾਦਰਾਬਾਦ ਜੀ, ਤੇ ਮਤਲਬ ਬੱਸ ਵੀ ਤੇਜ਼ ਸੀ ਤੇ ਉਧਰੋਂ ਮਤਲਬ ਟਰੱਕ ਵੀ ਤੇਜ਼ ਆ ਰਿਹਾ ਸੀ। ਇੱਕਦਮ ਬੱਸ ਦੇ ਵੀ ਨਹੀਂ ਬ੍ਰੇਕ ਲੱਗੇ ਤੇ ਟਰੱਕ ਦੇ ਵੀ ਨੀ ਲੱਗੇ, ਇੱਕਦਮ ਵਿੱਚ ਵੱਜਿਆ ਆ ਕੇ ਜੀ ਉਹ।
ਕਿੱਥੇ ਹੋਇਆ ਸਾਰਾ ਇਹ?
ਸਾਡੇ ਕਾਦਰਾਬਾਦ ਦੀ ਮੰਡੀ ਵਿੱਚ ਜੀ।
ਕਾਦਰਾ ਮੰਡੀ ਦੇ ਵਿੱਚ?
ਹਾਂਜੀ।
ਬੱਸ ਦੀ ਸਪੀਡ ਵੀ ਤੇਜ਼ ਸੀ?
ਹਾਂਜੀ, ਬੱਸ ਦੀ ਸਪੀਡ ਵੀ ਤੇਜ਼ ਸੀ। ਇੱਕਦਮ ਮਤਲਬ ਜਲਦਬਾਜ਼ੀ ਤੇ ਬ੍ਰੇਕ ਨਹੀਂ ਲੱਗੇ ਹੈਗੇ ਕਿਸੇ ਤੋਂ।
ਕਿੰਨੇ ਕੁ ਜਾਣੇ ਹੁਣ ਜ਼ਖਮੀ ਹੋਏ ਨੇ ਉਸ ਬੱਸ 'ਚ?
ਉਹ 10-15 ਜਣੇ ਹੋਣਗੇ।
10-15?
ਹਾਂਜੀ।
ਤੁਸੀਂ ਠੀਕ ਹੋ?
ਹਾਂਜੀ।
ਟ੍ਰੀਟਮੈਂਟ ਮਿਲ ਰਿਹਾ ਤੁਹਾਨੂੰ?
ਹਾਂਜੀ।
ਡਾਕਟਰ ਸਾਹਿਬ, ਜਿਹੜਾ ਸਵੇਰੇ ਹਾਦਸਾ ਹੋਇਆ, ਕਿੰਨੇ ਕੁ ਇਹਦੇ 'ਚ ਕੇਸ ਸੀਰੀਅਸ ਨੇ ਔਰ ਕੀ ਪੋਜੀਸ਼ਨ?
ਇਹਦੇ ਵਿੱਚ ਸਰ ਇੱਕ ਕੇਸ ਸੀਰੀਅਸ ਸੀਗਾ ਜੀ, ਬਾਕੀ 7-8 ਬੰਦੇ ਆਏ ਨੇ, ਬਾਕੀਆਂ ਦੇ ਮਾਈਨਰ ਸੱਟਾਂ ਨੇ, ਉਹ 'ਚ ਟਰੀਟ ਕਰ ਦਿੱਤੀਆਂ ਨੇ। ਇੱਕ ਦੇ ਹੈਡ ਇੰਜਰੀ ਸੀ ਮਾਤਾ ਜੀ ਦੇ, ਉਹਨਾਂ ਨੂੰ ਫਿਰ ਅਸੀਂ ਦੇਖਿਆ, ਉਲਟੀਆਂ ਬਾਰ-ਬਾਰ ਕਰਨ ਕਰਕੇ ਉਹਨਾਂ ਨੂੰ ਸੀਰੀਅਸ ਇੰਜਰੀ ਲੱਗ ਰਹੀ ਸੀ, ਪਟਿਆਲੇ ਰੈਫਰ ਕੀਤਾ ਗਿਆ ਉਹਨਾਂ ਨੂੰ ਫਿਰ।
ਜਿਨ੍ਹਾਂ 'ਚ ਇੱਕ ਸੀਰੀਅਸ?
ਇੱਕ ਸੀਰੀਅਸ ਹੈ, ਮਤਲਬ ਹੈਡ ਇੰਜਰੀ ਦੇ ਹੈ।
ਟੋਟਲ 7-8 ਆਏ ਨੇ ਜੀ?
7-8 ਆਏ ਨੇ, ਬਾਕੀ ਆਈ ਜਾਂਦੇ ਨੇ, ਲੇਟ ਆ ਰਹੇ ਨੇ ਕੁਝ। ਵੈਸੇ ਹੁਣ ਤਾਂ ਸਾਡੇ ਕੋਲ 8 ਬੰਦੇ ਰਿਸੀਵ ਹੋ ਚੁੱਕੇ, 7-8।
ਪਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਆ, ਇਹ ਬੱਸਾਂ ਦਾ ਨਾ ਤਾਂ ਕੋਈ ਪਰਮਿਟ ਹੈ, ਨਾ ਹੀ ਇਹਨਾਂ ਕੋਲ ਕੋਈ ਪੋਲਿਊਸ਼ਨ ਹੈ, ਨਾ ਹੀ ਇਹਨਾਂ ਦੇ ਵੱਲੋਂ ਕੋਈ ਜਿਹੜੇ ਨੰਬਰ ਨੇ। ਇਸ ਤਰੀਕੇ ਨਾਲ ਹੀ ਇਹ ਜਿਹੜੇ ਲਾ ਕੇ ਸਿਸਟਮ ਨੂੰ ਚਲਾਈ ਰੱਖਦੇ ਨੇ, ਨਾ ਹੀ ਇਹਨਾਂ ਦੇ ਕੋਲ ਕੋਈ ਬੀਮਾ ਹੈ। ਪਰ ਇਹ ਹੁਣ ਜਿਹੜਾ ਟ੍ਰੈਫਿਕ ਵਿਭਾਗ ਹੈ, ਇਸ ਦੀ ਜਾਂਚ ਕਰੇ ਕਿ ਇਹਨਾਂ ਦੀਆਂ ਬੱਸਾਂ ਕਿੰਨੀਆਂ ਕੁ ਜਿਹੜੀਆਂ ਸਮਾਣਾ ਦੇ ਵਿੱਚ 2 ਨੰਬਰ ਦੇ ਵਿੱਚ ਚੱਲਦੀਆਂ ਨੇ ਔਰ ਕਿਸ ਤਰੀਕੇ ਨਾਲ ਇਹ ਜਿਹੜਾ ਕਾਨੂੰਨ ਨੂੰ ਛਿੱਕੇ ਟੰਗਦੇ ਵੀ ਨਜ਼ਰ ਆ ਰਹੇ ਨੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਜਿਹੀਆਂ ਬੱਸਾਂ ਦੇ ਵਿੱਚ ਬਹਿਣ ਦੀ ਬਜਾਏ ਤੁਸੀਂ ਹੋਰ ਬੱਸਾਂ ਦੇ ਵਿੱਚ ਚਲੇ ਜਾਓ, ਤਾਂ ਕਿ ਇਹਨਾਂ ਦੇ ਜਿਹੜੇ ਡਰਾਈਵਰ ਨੇ, ਇੱਕ ਤਾਂ ਨਾ ਤਾਂ ਪੱਕੇ ਨੇ, ਬੱਚੇ ਦੱਸੇ ਜਾ ਰਹੇ ਨੇ ਕਿ ਇਹ ਜਿਹੜੇ ਕੰਡਕਟਰ ਤੱਕ ਰੱਖ ਲੈਂਦੇ ਨੇ ਤੇ ਲੋਕਾਂ ਦੀਆਂ ਜਾਨਾਂ ਦੇ ਨਾਲ ਇਹ ਰੋਜ਼ਾਨਾ ਹੀ ਖੇਡਦੇ ਨੇ। ਅਸੀਂ ਵੀ ਲੋਕਾਂ ਨੂੰ ਹੁਣ ਸੁਚੇਤ ਕਰਾਂਗੇ ਕਿ ਇਸ ਪਿੰਡ ਦੇ ਵਿੱਚ ਜਦੋਂ ਇਹ ਬੱਸ ਆਉਂਦੀ ਹੈ ਤਾਂ ਇਹਨੂੰ ਤੁਸੀਂ ਜ਼ਰੂਰ ਰਿਕੁਐਸਟ ਕਰਿਓ ਕਿ ਇਸ ਤਰੀਕੇ ਦੇ ਨਾਲ ਨਾ ਜਾਵੇ ਤੇ ਲੋਕਾਂ ਦੇ ਜਿਹੜੇ ਹਾਦਸੇ ਨਾ ਵਾਪਰਨ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.